ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣੇ ਠੀਕ ਹੋ ਭੈਣੇ? ਕਾਹਦਾ ਕੰਮ ਕਰਦੇ ਆਪ ਜੀ?
ਹਾਂਜੀ, ਆਪਾਂ ਦੁਕਾਨ ਤੇ ਲੱਗੇ ਆ ਬਾਬਾ ਜੀ।
ਦੁਕਾਨ ਤੇ ਕੰਮ ਕਰਦੇ?
ਹਾਂਜੀ।
ਠੀਕ ਹੈ। ਕਾਹਦਾ?
ਪੰਜ ਨਿਆਣੇ ਹੈਗੇ ਸਾਡੇ, ਤਿੰਨ ਕੁੜੀਆਂ ਦੋ ਮੁੰਡੇ।
ਨਹੀਂ ਕੀ ਤੁਹਾਡੇ ਹਸਬੰਡ ਉਹ ਕੀ ਉਹ ਕੀ ਕਰਦੇ?
ਹਸਬੈਂਡ ਨੂੰ ਅਸਮਾਨ ਦੀ ਬਿਜਲੀ ਪੈ ਗਈ ਸੀ, ਉਹਨਾਂ ਨੂੰ ਸੱਤ ਸਾਲ ਹੋ ਗਏ।
ਗੁਰਸਿੱਖ ਹੋ ਤੁਸੀਂ, ਹੈ ਨਾ?
ਹਾਂਜੀ।
ਤੇ ਉੱਥੇ ਕੀ ਕਰਦੇ ਦੁਕਾਨ ਦੇ ਉੱਤੇ ਭੈਣੇ?
ਦੁਕਾਨ ਦੇ ਕੜੇ ਕੰਘੇ ਦੀ ਦੁਕਾਨ ਹੈਗੀ ਹੈ। ਹੁਣ ਉਹ ਪੰਜਾਬ ਚਲੇ ਗਏ ਆ।
ਅੱਛਾ। ਅੱਛਾ, ਉਹਨਾਂ ਦੇ ਤੁਸੀਂ ਤੁਸੀਂ ਕੰਮ ਕਰਦੇ ਹੋ?
ਹਾਂਜੀ, ਉਹਨਾਂ ਤੇ ਕੰਮ ਕਰਦੇ ਆ, ਹੁਣ ਹਟ ਗਏ।
ਤੇ ਤੁਸੀਂ ਕੀ ਕਰਦੇ ਬੇਟਾ?
ਅਸੀਂ ਸਕੂਲ ਜਾਂਦੇ ਬਾਬੇ, ਟਕਸਾਲ ਵੀ ਪੜ੍ਹਦੇ।
ਟਕਸਾਲ ਚ ਪੜ੍ਹਦੇ ਹੋ? Very good. ਤੇ ਫਾਦਰ ਸਾਹਿਬ ਹੈ ਨਹੀਂ ਗੇ, ਹੈ ਨਾ?
ਹਾਂਜੀ, ਨਹੀਂ ਆਉਂਦੇ।
ਨਹੀਂ ਹੈਗੇ? ਰੋਗਾ ਪਿਆ ਵਾ ਮੰਮਾ, ਰੋਂਦਾ ਪਿਆ ਹਾਂ ਕਿ ਮਨ ਛੋਟਾ ਕਰ ਲੈਣਾ ਹੈ? ਸਿੰਘ ਥੋੜਾ ਇੱਦਾਂ ਕਰਦੇ ਹੁੰਦੇ।
ਬਾਉ ਨਾ ਵੀਰ ਜੀ।
ਨਹੀਂ ਨਹੀਂ ਭੈਣੇ, ਕੋਈ ਨਾ। ਅੱਛਾ ਭੈਣੇ, ਇੱਦਾਂ ਮੈਂ ਮੈਂ ਤੁਹਾਨੂੰ ਦੱਸਦਾ ਮੈਂ ਮੈਂ ਤੇਰੇ ਕੋਲ ਕਿਉਂ ਮੈਂ ਆਇਆ। ਐਕਚੁਅਲੀ ਮੈਂ ਨਾ ਅਹ ਤੁਹਾਨੂੰ ਪਤਾ ਮੈਂ ਨਾ ਅੰਮ੍ਰਿਤਸਰ ਤੋਂ ਆਇਆ, ਤਾਂ ਆਪਣੇ ਭਰਾ ਵਾ ਹੀਰਾ ਸਿੰਘ ਜੀ ਹੋਣੀ ਆ ਸਾਰੇ, ਹੈ ਨਾ? ਤੇ ਐਕਚੁਅਲੀ ਮੈਨੂੰ ਨਾ ਉਹ ਐਕਚੁਅਲੀ ਕੁਛ ਮਾਇਆ ਸੀ, ਮੈਨੂੰ ਕਿਸੇ ਸਿੰਘ ਨੇ ਦਿੱਤੀ ਸੀ, ਮੇਰੀ ਤਾਂ ਹੈ ਨਹੀਂ। ਠੀਕ ਹੈ ਭੈਣੇ? ਉਹਨਾਂ ਨੇ ਕਿਹਾ ਸੀ ਕਿ ਗੁਰੂ ਸਾਹਿਬ ਨੂੰ ਦੇਣੀ ਹੈ, ਦਸਮ ਪਾਤਸ਼ਾਹ ਨੂੰ ਦੇਣੀ ਹੈ। ਤੇ ਮੈਨੂੰ ਲੱਗਦਾ ਹੈ ਕਿ ਦਸਮ ਪਾਤਸ਼ਾਹ ਦੇ ਦਵਾਰ 'ਤੇ ਤਾਂ ਵਾਧੂ ਸਿੰਘ ਦੇ ਕੇ ਜਾਂਦੇ, ਤੇ ਮੇਰੀ ਭੈਣ ਦੇ ਕੋਲ ਹੈ ਨਹੀਂ। ਰਾਸ਼ਨ ਹੈਗਾ ਘਰੇ ਭੈਣੇ? ਝੂਠ ਨਾ ਬੋਲੀ।
ਹਾਂਜੀ।
ਰਾਸ਼ਨ ਹੈਗਾ?
ਰਾਸ਼ਨ ਨਹੀਂ ਹੈ, ਪਰ ਲੰਗਰ ਤੇ ਛਕਦੇ ਆ, ਝੂਠ ਨਹੀਂ ਬੋਲਦੇ ਬਾਬਾ ਜੀ, ਚਾय ਬਣਾ ਲੈ।
ਰਾਸ਼ਨ ਹੈ ਨਹੀਂ। ਅਸੀਂ ਕੀ ਕਰਨਾ ਹੈਗਾ ਭੈਣੇ, ਸਾਡੇ ਕੋਲ ਕੁਝ ਮਾਇਆ ਹੈਗੀ ਜਿਹੜੀ ਤੇਰੇ ਰਾਸ਼ਨ ਵਾਸਤੇ ਤੁਸੀਂ ਯੂਜ਼ ਕਰ ਲਿਓ, ਕਿਉਂਕਿ ਮੈਨੂੰ ਸਿੰਘ ਨੇ ਕਿਹਾ ਸੀ ਕਿ ਗੁਰੂ ਸਾਹਿਬ ਨੂੰ ਦੇਣੀ ਹੈ, ਤੇ ਮੈਨੂੰ ਲੱਗਦਾ ਕਿ ਗੁਰੂ ਸਾਹਿਬ ਨੂੰ ਇਹ ਇਹ ਸਿੰਘ ਨੂੰ ਦੇਣੀ।
ਸਾਡੇ ਅੱਗੇ ਪਿੱਛੇ ਕੋਈ ਨਹੀਂ, ਮੈਂ ਇਕੱਲੀ ਆ, ਮੇਰੇ ਭੈਣ ਭਰਾ ਕੋਈ ਨਹੀਂ ਆ, ਗੁਰੂ ਸਾਹਿਬ ਹੈਗੇ ਆ ਬਸ।
ਤੁਹਾਡੇ ਪਿੱਛੇ ਗੁਰੂ ਸਾਹਿਬ ਹੈ। ਤੁਹਾਡੇ ਪਿੱਛੇ ਗੁਰੂ ਸਾਹਿਬ ਹੈ, ਤੇ ਜਿਹਦੇ ਪਿੱਛੇ ਗੁਰੂ ਸਾਹਿਬ ਹੈ, ਹਾਂ, ਤੇ ਜਿਹਦੇ ਪਿੱਛੇ ਗੁਰੂ ਸਾਹਿਬ ਹੋਣ ਉਹਦੇ ਪਿੱਛੇ ਸਾਰਾ ਕੁਛ ਹੈ।
ਹਾਂਜੀ, ਤੁਹਾਡੇ ਵਰਗੇ ਸਿੰਘ ਹੈਗੇ ਆ। ਹਾਂਜੀ।
ਠੀਕ ਹੈ ਨਾ? ਮਾਇਆ ਵੀ ਉਹਦੇ ਪਿੱਛੇ ਪਿੱਛੇ ਘੁੰਮਦੀ ਹੈ। ਤੁਹਾਡਾ ਗੁਰੂ ਬੜਾ ਬੇਅੰਤ ਹੈ ਭੈਣੇ, ਹੈ ਨਾ? ਤੇ ਇਸ ਕਰ <laughs> ਸਾਡੀ ਵੀ ਉਹਨਾਂ ਨੇ ਫੜੀ ਹੈ।
ਉਹਨਾਂ ਨੇ ਸਾਡੀ ਬਾਂਹ ਫੜੀ ਹੈ। ਹਾਂਜੀ।
ਠੀਕ ਹੈ।
ਹਾਂਜੀ, ਤੁਸੀਂ ਬੈਠੋ ਤਾਂ ਸਹੀ।
ਨਹੀਂ ਨਹੀਂ ਭੈਣੇ, ਕੁਝ ਮਾਇਆ ਜਿਹੜੀ ਮੇਰੇ ਕੋਲ ਸਿੰਘਾਂ ਨੇ ਦਿੱਤੀ ਹੋਈ ਆ, ਉਹ ਮੈਂ ਤੁਹਾਨੂੰ ਕੁਝ ਮਾਇਆ ਦੇਣਾ ਜਿਹੜੀ ਤੁਸੀਂ ਨਾ ਰਾਸ਼ਨ ਵਗੈਰਾ ਲੈ ਕੇ ਆ ਜਿਓ, ਆਪਣੇ ਬੱਚੇ ਦੇ ਲਈ ਕੋਈ ਕੁਛ ਲੈ ਕੇ ਆਉਣਾ ਹੋਏਗਾ ਤੁਸੀਂ ਲੈ ਕੇ ਆ ਜਿਓ ਭੈਣੇ, ਕਿਉਂਕਿ ਮੈਨੂੰ ਮੈਨੂੰ ਲੱਗਦਾ ਕਿ ਮੈਂ ਤਖਤ ਸਾਹਿਬ ਦੇ ਅੰਦਰ ਮੇਰਾ ਦਿੱਤਾ ਬਹੁਤ ਥੋੜ੍ਹਾ ਜਿਹਾ ਹੋਣਾ, ਲੇਕਿਨ ਤੁਹਾਨੂੰ ਦਿੱਤਾ ਸ਼ਾਇਦ ਤੁਹਾਡੇ ਲਈ ਰੋਟੀ ਬਣ ਜਾਵੇ। ਠੀਕ ਹੈ ਨਾ? ਮੇਰਾ ਮੇਰਾ ਜਿਹੜਾ ਗੁਰੂ ਉਹ ਵੀ ਉਹ ਮਤਲਬ ਇਹੀ ਚਾਹੁੰਦਾ ਹੈਗਾ। ਇਸ ਕਰਕੇ ਮੈਂ ਕੁਛ ਮਾਇਆ ਤੁਹਾਨੂੰ ਦਊਂਗਾ, ਤੁਸੀਂ ਉਹ ਪ੍ਰਵਾਨ ਕਰਿਓ ਤੇ ਅਰਦਾਸ ਕਰਿਓ ਦਸਮ ਪਾਤਸ਼ਾਹ ਜੀ ਉਹ ਆਪਣੇ ਦਰ ਦਰਗਾਹ ਹੀ ਪ੍ਰਵਾਨ ਕਰ ਲੈਣ। ਠੀਕ ਹੈ ਭੈਣੇ? ਮੈਂ ਇਹ ਮਾਇਆ ਗੁਰੂ ਰਾਮਦਾਸ ਪਾਤਸ਼ਾਹ ਦੇ ਘਰੋਂ ਆਈ ਹੈ ਭੈਣੇ। ਲਓ, ਇਹ ਨਾ ਕਿਸੇ <laughs> ਵਾਹਿਗੁਰੂ ਦੀ ਦਿੱਤੀ ਕਹਿ ਲਓ, ਗੁਰੂ ਰਾਮਦਾਸ ਪਾਤਸ਼ਾਹ ਦੀ ਦਿੱਤੀ ਕਹਿ ਲਓ, ਕਿ ਸਾਡੇ ਮੁਖ ਤੋਂ ਗੁਰੂ ਰਾਮਦਾਸ ਗੁਰੂ ਰਾਮਦਾਸ ਹੀ ਨਿਕਲਣਾ ਹੈਗਾ।
ਵਾਹਿਗੁਰੂ ਦੀ ਦਿੱਤੀ ਹੈ।
ਇਹ ਮੈਨੂੰ ਕਿਸੇ ਸਿੰਘ ਨੇ ਦਿੱਤੀ ਸੀ, ਕਹਿੰਦਾ ਸੀ ਕਿ ਤਖਤ ਸਾਹਿਬ ਦੇ ਦਿਓ ਤੇ ਗੁਰੂ ਸਾਹਿਬ ਨੂੰ ਜਿਹੜੀ ਉਹ ਭਾ ਜਾਵੇ। ਤੇ ਭੈਣੇ ਇਹ ਤੇਰੇ ਦਰ ਤੇ ਆਈ ਹੈ, ਤੁਸੀਂ ਅਰਦਾਸ ਕਰਦੇ ਹੋ ਦਸਮ ਪਾਤਸ਼ਾਹ ਨੂੰ, ਠੀਕ ਹੈ ਜੀ, ਸਾਡੇ ਲਈ, ਸਾਡੇ ਉਸ ਸਿੰਘ ਲਈ ਜਿੱਥੋਂ ਇਹ ਮਾਇਆ ਆਈ ਹੈ, ਕਿਉਂਕਿ ਤੁਹਾਡੇ ਬੱਚੇ ਦੀ ਰੋਟੀ ਚੱਲੇਗੀ, ਤੇ ਦਸਮ ਪਾਤਸ਼ਾਹ ਆਪਣੇ ਆਪ ਹੀ ਖੁਸ਼ ਹੋਣਗੇ। ਵਿਧਵਾ ਤੂੰ ਹੈਗੀ ਹੈ ਭੈਣੇ, ਹਨਾ। ਬਾਕੀ ਤੁਸੀਂ ਰੇਹੜੀ ਦਾ ਵੀ ਪਤਾ ਕਰ ਲਓ, ਅਸੀਂ ਤੁਹਾਨੂੰ ਰੇਹੜੀ ਦਾ ਵੀ ਅਰੇਂਜ ਕਰਵਾ ਦੇਵਾਂਗੇ, ਠੀਕ ਹੈ। ਤੁਸੀਂ ਆਪਣੀ ਕਿਰਤ ਕਰੋ, ਬੱਚਿਆਂ ਨੂੰ ਖਵਾਓ, ਆਪਣਾ ਰੋਜੀ ਰੋਟੀ ਚਲਾਓ, ਠੀਕ ਹੈ ਜੀ। ਬਾਕੀ ਇਹ ਮਾਇਆ ਦੇਣ ਵਾਲੇ ਤੁਹਾਡੇ ਗੁਰੂ ਹੈ, ਗੁਰੂ ਰਾਮਦਾਸ ਪਾਤਸ਼ਾਹ, ਠੀਕ ਹੈ ਜੀ। ਚਲੋ ਠੀਕ ਹੈ ਜੀ, ਧੰਨਵਾਦ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ। ਨਾ ਭੈਣੇ, ਧੰਨਵਾਦ, ਸ਼ੁਕਰਾਨਾ ਤੁਹਾਡਾ, ਠੀਕ ਹੈ ਜੀ।